ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ ETT 5994 ਸੰਬੰਧੀ ਇੰਪੋਰਟੈਂਟ ਤੇ ਅਫੀਸ਼ੀਅਲ ਵੀਡੀਓ ਲੈ ਕੇ। ਜਿਵੇਂ ਕਿ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ, ਅੱਜ ਦੀ ਤਰੀਕ ਦੇ ਵਿੱਚ ਇਹ ਅਫੀਸ਼ੀਅਲ ਜਿਹੜਾ ਨੋਟਿਸ ਹੈ ਜਾਰੀ ਹੋਇਆ ਹੈ। ਪਿਛਲੀ ਵੀਡੀਓ ਦੇ ਕਮੈਂਟ ਸੈਕਸ਼ਨ ਦੇ ਵਿੱਚ ਬਹੁਤ ਸਾਰੇ ਕੈਂਡੀਡੇਟਸ ਪੁੱਛ ਰਹੇ ਸਨ ਕਿ ਜਿਹੜੇ 5994 ਭਰਤੀ ਨੂੰ ਜੁਆਇਨਿੰਗ ਲੈਟਰ ਦਿੱਤੇ ਜਾਣੇ ਹਨ, ਉਹ ਇਕੱਠਿਆਂ ਨੂੰ ਮਿਲਣਗੇ ਜਾਂ ਫਿਰ ਅਲੱਗ-ਅਲੱਗ ਜਿਹੜੇ ਨੇ ਉਹ ਕੈਂਡੀਡੇਟਸ ਨੂੰ ਬੁਲਾਇਆ ਜਾਏਗਾ। ਤਾਂ ਇਹਦੇ ਰਿਗਾਰਡਿੰਗ ਇੱਕ ਅਫੀਸ਼ੀਅਲ ਨੋਟਿਸ ਜਿਹੜਾ ਡਿਪਾਰਟਮੈਂਟ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ। ਤੁਹਾਨੂੰ ਪਤਾ ਹੈ ਕਿ ਟੋਟਲ 5994 ਪੋਸਟਾਂ ਸੀਗੀਆਂ ETT ਦੀਆਂ, ਜਿਸ ਦੇ ਵਿੱਚ ਕਿ 3000 ਫਰੈਸ਼ ਪੋਸਟਾਂ ਅਤੇ 2994 ਬੈਕਲੌਗ ਦੀਆਂ ਪੋਸਟਾਂ ਸਨ। ਤਾਂ ਇੱਥੇ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ, ਜੇ ਆਪਾਂ ਜੁਆਇਨਿੰਗ ਲੈਟਰ ਦੀ ਗੱਲ ਕਰੀਏ, ਠੀਕ ਹੈ ਜੀ, ਤਾਂ ਪਹਿਲੇ 700 ਯੋਗ ਉਮੀਦਵਾਰਾਂ ਨੂੰ, ਯਾਨੀ ਕਿ ਜਿਹੜੇ ਪਹਿਲੇ 700 ਕੈਂਡੀਡੇਟਸ ਨੇ, ਪਹਿਲੇ 700 ਸਿਲੈਕਟਡ ਕੈਂਡੀਡੇਟਸ ਨੇ, ਪਹਿਲੇ 700 ਯੋਗ ਉਮੀਦਵਾਰ ਨੇ, ਠੀਕ ਹੈ, ਉਹਨਾਂ ਨੂੰ ਨਿਯੁਕਤੀ ਪੱਤਰ ਜਿਹੜੇ ਨੇ ਮਾਨਯੋਗ ਮੁੱਖ ਮੰਤਰੀ ਵੱਲੋਂ ਦਿੱਤੇ ਜਾਣਗੇ 1 ਅਪ੍ਰੈਲ ਨੂੰ। ਤੇ ਜਿਹੜੇ ਬਾਕੀ ਦੇ ਕੈਂਡੀਡੇਟਸ, ਠੀਕ ਹੈ, ਉਹਨਾਂ ਨੂੰ ਜਿਹੜਾ ਹੈ 2 ਅਪ੍ਰੈਲ ਨੂੰ ਆਫਰ ਲੈਟਰ ਮਿਲ ਜਾਣਗੇ ਸੰਬੰਧਿਤ DO ਦਫ਼ਤਰ, ਠੀਕ ਹੈ, ਜਿੱਥੇ ਵੀ ਤੁਹਾਡਾ ਸਟੇਸ਼ਨ ਅਲੋਟ ਹੋਏਗਾ, ਉੱਥੇ ਜਾ ਕੇ ਤੁਸੀਂ ਬਾਕੀ ਜਿਹੜੇ ਕੈਂਡੀਡੇਟਸ ਨੇ ਜਾ ਕੇ ਆਪਦਾ ਆਫਰ ਲੈਟਰ ਪ੍ਰਾਪਤ ਕਰ ਸਕਦੇ ਨੇ। ਤੇ ਐਡਰੈਸ ਤੁਸੀਂ ਦੇਖ ਸਕਦੇ ਹੋ, 1 ਅਪ੍ਰੈਲ ਨੂੰ ਟੈਗੋਰ ਥੀਏਟਰ, ਸੈਕਟਰ 18, ਚੰਡੀਗੜ੍ਹ ਵਿਖੇ। ਜਿਹੜਾ ਆਪਣਾ ID proof ਜ਼ਰੂਰ ਨਾਲ ਲੈ ਕੇ ਜਾਇਓ, ਪਲੱਸ ਰਜਿਸਟ੍ਰੇਸ਼ਨ ਪ੍ਰੂਫ, ਯਾਨੀ ਕਿ ਜਦੋਂ ਤੁਸੀਂ ETT ਦੀ ਪੋਸਟਾਂ ਦੀ ਅਪਲਾਈ ਕਰਿਆ ਸੀ, ਉਸ ਦਾ ਜਿਹੜਾ ਪ੍ਰਿੰਟ ਹੈ ਤੁਹਾਡੇ ਕੋਲ ਹੋਏਗਾ PDF, ਠੀਕ ਹੈ, ਉਹ ਜਿਹੜਾ ਨਾਲ ਜ਼ਰੂਰ ਪ੍ਰਿੰਟ ਲੈ ਕੇ ਜਾਣਾ। ਇਸ ਕਰਕੇ ਆਪਣਾ ID proof ਤੇ ਰਜਿਸਟ੍ਰੇਸ਼ਨ ਪ੍ਰੂਫ ਜਿਹੜਾ ਨਾਲ ਜ਼ਰੂਰ ਲੈ ਕੇ ਜਾਇਓ, ਠੀਕ ਹੈ। ਤੇ ਬਹੁਤ ਬਹੁਤ ਮੁਬਾਰਕਾਂ 5994 ਸਿਲੈਕਟਡ ਕੈਂਡੀਡੇਟਸ ਨੂੰ। ਕਾਫੀ ਲੰਬੇ ਸਮੇਂ ਬਾਅਦ ਮਿਹਨਤ ਦਾ ਮੁੱਲ ਪਿਆ ਹੈ। 2-3 ਸਾਲ ਹੋ ਗਏ ਇਸ ਭਰਤੀ ਨੂੰ ਲੈ ਕੇ, ਜਿਹੜਾ ਬਹੁਤ ਜ਼ਿਆਦਾ ਕੇਸ ਲੱਗੇ ਹੋਏ ਸੀ, ਤਾਂ ਫਾਈਨਲੀ ਡਿਪਾਰਟਮੈਂਟ ਵੱਲੋਂ ਵੀ ਤੇ ਪੰਜਾਬ ਸਰਕਾਰ ਵੱਲੋਂ ਵੀ ਜਿਹੜਾ ਇਸ ਦੇ ਵਿੱਚ ਆਫਰ ਲੈਟਰ ਦਿੱਤੇ ਜਾ ਰਹੇ ਨੇ 1 ਅਪ੍ਰੈਲ ਨੂੰ। ਤੇ ਇਹ ਜਿਹੜੀ ਤੁਸੀਂ ਲਿਸਟ ਦੇਖ ਪਾ ਰਹੇ ਹੋ, ਇਹ ਸਾਰੇ ਉੱਪਰ ਸਟਾਰਟਿੰਗ ਦੇ ਵਿੱਚ ਜਿਹੜੇ ਨੇ ਓਪਨ ਕੈਟਾਗਰੀ ਵਾਲੇ ਕੈਂਡੀਡੇਟਸ ਨੇ, ਠੀਕ ਹੈ, ਜਿਹੜੇ ਕਿ ਓਪਨ ਦੇ ਵਿੱਚ ਆਉਣਗੇ। ਕਲੀਅਰ ਹੈ? ਤੇ ਇਸ ਤੋਂ ਬਿਨਾਂ ਬਾਕੀ ਜਿਹੜੇ ਕੈਂਡੀਡੇਟਸ ਹੋਣਗੇ, ਉਹਨਾਂ ਦੀ ਲਿਸਟ ਵੀ ਤੁਹਾਨੂੰ ਜਿਹੜੀ ਆ ਆਫੀਸ਼ੀਅਲ ਵੈਬਸਾਈਟ ਤੇ ਇਹਨਾਂ ਦੀ ਦੇਖਣ ਨੂੰ ਮਿਲ ਜੇਗੀ। ਤੇ ਬਾਕੀ ਦੇ ਜਿਹੜੇ ਕੈਂਡੀਡੇਟਸ ਰਹਿੰਦੇ ਕੈਂਡੀਡੇਟਸ ਨੇ, ਉਹਨਾਂ ਨੂੰ 2 ਤਰੀਕ ਨੂੰ ਜਿਹੜਾ DO ਦਫ਼ਤਰ ਉਹਨਾਂ ਦੇ ਸੰਬੰਧਿਤ ਜਿੱਥੇ ਸਟੇਸ਼ਨ ਅਲੋਟ ਹੋਏਗਾ, ਉੱਥੇ ਜਾ ਕੇ ਉਹਨਾਂ ਨੂੰ ਜਿਹੜਾ ਆਫਰ ਲੈਟਰ ਪ੍ਰਾਪਤ ਕੀਤੇ ਜਾ ਸਕਦੇ ਨੇ। ਤਾਂ ਪਹਿਲੇ 700 ਕੈਂਡੀਡੇਟਸ 1 ਅਪ੍ਰੈਲ ਨੂੰ ਜਾਣ, ਬਾਕੀ ਸਾਰੇ ਜਿਹੜੇ ਬਾਕੀ ਬਚੇ ਹੋਏ ਕੈਂਡੀਡੇਟਸ ਨੇ, ਉਹਨਾਂ ਨੂੰ ਆਫਰ ਲੈਟਰ 2 ਅਪ੍ਰੈਲ ਨੂੰ ਮਿਲਣਗੇ। ਤਾਂ ਇਹ ਹੈਗੀ ਸੀ ਜੀ ਆਫੀਸ਼ੀਅਲ ਨਿਊਜ਼, ਠੀਕ ਹੈ। ਪੂਰਾ PDF ਤੁਹਾਨੂੰ ਮੈਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਸ਼ੇਅਰ ਕਰ ਦਾਂਗੀ, ਤੁਸੀਂ ਉੱਥੇ ਜਾ ਕੇ ਚੈੱਕ ਕਰਕੇ, ਡਾਊਨਲੋਡ ਕਰਕੇ ਦੇਖ ਸਕਦੇ ਹੋ ਜੀ। ਬਾਕੀ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ Subscribe ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ 5994 ਭਰਤੀ ਸੰਬੰਧੀ ਜੋ ਵੀ ਇਨਫੋਰਮੇਸ਼ਨ ਟਾਈਮ ਟੂ ਟਾਈਮ ਆਉਂਦੀ ਹੈ, ਉਹ ਤੁਹਾਡੇ ਨਾਲ ਟਾਈਮ ਟੂ ਟਾਈਮ ਜਿਹੜੀ ਆ ਪਹੁੰਚ ਸਕੇ, ਠੀਕ ਹੈ। ਤੇ ਇਸ ਤੋਂ ਬਿਨਾਂ ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ, ਉੱਥੇ ਵੀ ਆਪਾਂ ਹਰ ਪ੍ਰਕਾਰ ਦੀ ਜਿਹੜੀ ਅਪਡੇਟ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਤੇ ਇਸ ਭਰਤੀ ਤੋਂ ਆਫਰ ਲੈਟਰ ਤੋਂ ਲੈ ਕੇ, ਇਸ ਭਰਤੀ ਦੇ ਵਿੱਚ ਆਫਰ ਲੈਟਰ ਤੋਂ ਲੈ ਕੇ ਜੁਆਇਨਿੰਗ ਤੱਕ ਦਾ ਕੀ ਪ੍ਰੋਸੈਸ ਹੈ, ਉਸ 'ਤੇ ਮੈਂ ਆਲਰੇਡੀ ਇੱਕ ਸੈਪਰੇਟ ਵੀਡੀਓ ਬਣਾ ਚੁੱਕੀ ਹਾਂ। ਕਿੰਨੀਆਂ ਫਾਈਲਾਂ ਤਿਆਰ ਕਰਨੀਆਂ ਨੇ, ਕਿਸ ਤਰੀਕੇ ਨਾਲ ਆਪਣੀ ਜਿਹੜੀਆਂ ਫੋਟੋ ਕਾਪੀਸ ਨੇ ਅਟੈਸਟਡ ਕਰਨੀਆਂ ਨੇ, ਪੁਲਿਸ ਵੈਰੀਫਿਕੇਸ਼ਨ ਕਿਵੇਂ ਹੋਏਗੀ, ਮੈਡੀਕਲ ਦਾ ਕੀ ਪ੍ਰੋਸੈਸ ਹੈ, ਤਾਂ ਮੈਂ ਉਹਦੇ ਤੇ ਆਲਰੇਡੀ ਇੱਕ ਸੈਪਰੇਟ ਵੀਡੀਓ ਬਣਾ ਚੁੱਕੀ ਹਾਂ। ਉਸ ਵੀਡੀਓ ਨੂੰ ਤੁਸੀਂ ਜ਼ਰੂਰ ਦੇਖ ਲੈਣਾ, ਠੀਕ ਹੈ। ਸਿਰਫ ਇੱਕ ਵੀਡੀਓ ਦੇ ਵਿੱਚ ਤੁਹਾਡੇ ਸਾਰੇ ਡਾਊਟਸ ਜਿਹੜੇ ਨੇ ਕਲੀਅਰ ਹੋ ਜਾਣਗੇ। ਵੀਡੀਓ ਦਾ ਲਿੰਕ ਤੁਹਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਮਿਲ ਜਾਏਗਾ। ਤਾਂ ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ। ਕੋਈ ਵੀ ਕੁਐਸਚਨ ਹੋਵੇ, ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.